ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਗੁਰੂ ਰਾਮਦਾਸ ਜੀ ਦੇ ਪਿਆਰ ਦੀ ਸਾਖੀ। ਕਚਹਿਰੀ ਵਿੱਚੋਂ ਸਨਮਾਨ ਲੈ ਕੇ ਜਦ ਆਪ ਜੀ ਬਾਜ਼ਾਰ ਵਿੱਚ ਆਏ ਤਾਂ ਆਪ ਜੀ ਨੇ ਇੱਕ ਬਜਾਜ ਦੀ ਹੱਟੀ ਉੱਤੇ ਬੜਾ ਸੋਹਣਾ ਵੱਡਮੁੱਲਾ ਕੱਪੜਾ ਵੇਖਿਆ। ਉੱਥੇ ਹੀ ਖੜ੍ਹੇ ਹੋ ਕੇ ਆਪ ਜੀ ਸੋਚਣ ਲੱਗੇ ਕਿ ਇਸ ਕੱਪੜੇ ਦਾ ਗੁਰੂ ਜੀ ਵਾਸਤੇ ਚੋਗਾ ਸਵਾਉਣਾ ਚਾਹੀਦਾ ਹੈ, ਪਰ ਇਤਨੇ ਪੈਸੇ ਮੇਰੇ ਪਾਸ ਨਹੀਂ ਹਨ। ਇਹਨਾਂ ਸੋਚਾਂ ਵਿੱਚ ਹੀ ਖੜ੍ਹੇ ਖੜੋਤਿਆਂ ਆਪ ਜੀ ਨੇ ਮਨ ਹੀ ਮਨ ਵਿੱਚ ਕੱਪੜਾ ਖਰੀਦ ਕੇ ਚੋਗਾ ਸਵਾ ਕੇ ਗੁਰੂ ਜੀ ਨੂੰ ਪਹਿਨਾ ਦਿੱਤਾ ਅਤੇ ਵੇਖ ਕੇ ਆਖਿਆ, ਬਹੁਤ ਸੁੰਦਰ ਲੱਗਦਾ ਹੈ। ਉਧਰ ਗੋਇੰਦਵਾਲ ਵਿੱਚ ਅੰਤਰਜਾਮੀ ਸ੍ਰੀ ਗੁਰੂ ਅਮਰਦਾਸ ਜੀ ਦੀਵਾਨ ਵਿੱਚ ਬੈਠੇ ਕਦੀ ਸੱਜੀ ਬਾਂਹ ਚੁੱਕਦੇ ਹਨ ਅਤੇ ਕਦੀ ਖੱਬੀ ਚੁੱਕਦੇ ਹਨ। ਛਾਤੀ ਤੇ ਹੱਥ ਫੇਰ ਕੇ ਚੋਗੇ ਦੇ ਵੱਟ ਕੱਢਦੇ ਹਨ। ਜਦ ਭਾਈ ਬੱਲੂ ਨੇ ਪੁੱਛਿਆ, ਮਹਾਰਾਜ ਜੀ, ਇਹ ਤੁਸੀਂ ਕਿਉਂ ਇਸ ਤਰ੍ਹਾਂ ਕਰਦੇ ਹੋ? ਤਾਂ ਆਪ ਜੀ ਨੇ ਦੱਸਿਆ ਕਿ ਸਾਨੂੰ ਸ੍ਰੀ ਜੇਠਾ ਜੀ ਲਾਹੌਰ ਵਿਖੇ ਬਜਾਜ ਦੀ ਹੱਟੀ ਉੱਤੇ ਖੜ੍ਹੇ ਹੋ ਕੇ ਨਵਾਂ ਚੋਗਾ ਸਵਾ ਕੇ ਪਹਿਨਾ ਰਹੇ ਹਨ। ਅਸੀਂ ਉਹਨਾਂ ਦਾ ਪ੍ਰੇਮ ਰੱਖਣ ਵਾਸਤੇ ਇਸ ਚੋਗੇ ਨੂੰ ਪਹਿਨ ਰਹੇ ਹਾਂ। ਇਹ ਬਚਨ ਸੁਣ ਕੇ ਸਭ ਸਿੱਖਾਂ ਨੇ ਗੁਰੂ ਜੀ ਨੂੰ ਨਮਸਕਾਰ ਕੀਤੀ ਕਿ ਆਪ ਧੰਨ ਹੋ ਜੋ ਸਿੱਖਾਂ ਦੀ ਪ੍ਰੇਮ ਭੇਟਾ ਪ੍ਰਵਾਨ ਕਰਦੇ ਹੋ। ਦੂਜੇ ਦਿਨ ਜਦ ਸ੍ਰੀ ਜੇਠਾ ਜੀ ਲਾਹੌਰ ਤੋਂ ਗੋਇੰਦਵਾਲ ਨੂੰ ਤੁਰਨ ਲੱਗੇ ਤਾਂ ਬਾਜ਼ਾਰ ਵਿੱਚ ਆਪ ਜੀ ਨੇ ਕਰੂਤੇ ਅੰਬ ਵਿਕਦੇ ਵੇਖੇ। ਬੇਬਹਾਰੇ ਅੰਬਾਂ ਦੀ ਸੁੰਦਰਤਾ ਵੇਖ ਕੇ ਆਪ ਜੀ ਨੇ ਮਨ ਵਿੱਚ ਸੋਚਿਆ ਕਿ ਲਾਹੌਰ ਦੀ ਇਹ ਸੋਹਣੀ ਸੁਗਾਤ ਗੁਰੂ ਜੀ ਵਾਸਤੇ ਲੈ ਜਾਣੀ ਚਾਹੀਦੀ ਹੈ। ਇਹ ਵਿਚਾਰ ਕਰਕੇ ਆਪ ਜੀ ਨੇ ਇੱਕ ਅੰਬ ਮੁੱਲ ਲੈ ਲਿਆ ਅਤੇ ਗੋਇੰਦਵਾਲ ਨੂੰ ਚੱਲ ਪਏ। ਇੱਕ ਰਾਤ ਰਸਤੇ ਵਿੱਚ ਕੱਟ ਕੇ ਦੂਸਰੇ ਦਿਨ ਗੋਇੰਦਵਾਲ ਤੋਂ ਨੇੜੇ ਹੀ ਪਿੰਡ ਭੈਰੋਵਾਲ ਪਹੁੰਚ ਗਏ। ਜਦ ਇੱਥੋਂ ਤੁਰਨ ਲੱਗੇ ਤਾਂ ਆਪ ਜੀ ਨੇ ਵੇਖਿਆ ਕਿ ਗਰਮੀ ਨਾਲ ਅੰਬ ਦਾ ਰਸ ਚੋ ਰਿਹਾ ਹੈ ਅਤੇ ਹੁਣ ਇਹ ਗੁਰੂ ਜੀ ਤੱਕ ਨਹੀਂ ਪਹੁੰਚ ਸਕੇਗਾ। ਤਾਂ ਆਪ ਜੀ ਨੇ ਗੁਰੂ ਅਮਰਦਾਸ ਜੀ ਦਾ ਧਿਆਨ ਧਰ ਕੇ ਕਿਹਾ ਕਿ ਹੇ ਪ੍ਰਭੂ, ਇਹ ਬੇਬਹਾਰਾ ਫਲ ਤੁਹਾਡੇ ਵਾਸਤੇ ਲਿਆ ਸੀ, ਪਰ ਇਹ ਗਰਮੀ ਨਾਲ ਚੋਣ ਲੱਗ ਪਿਆ ਹੈ। ਆਪ ਜੀ ਇਸ ਨੂੰ ਪ੍ਰਵਾਨ ਕਰਕੇ ਚੂਸ ਲਵੋ ਅਤੇ ਮੇਰੀ ਸ਼ਰਧਾ ਪੂਰੀ ਕਰੋ।
ਇਸ ਤਰ੍ਹਾਂ ਅਰਦਾਸ ਕਰਕੇ ਆਪ ਜੀ ਨੇ ਅੰਬ ਚੂਪਣਾ ਸ਼ੁਰੂ ਕਰ ਦਿੱਤਾ। ਇੱਧਰ ਗੋਇੰਦਵਾਲ ਵਿੱਚ ਸ੍ਰੀ ਗੁਰੂ ਜੀ ਅੰਬ ਨੂੰ ਬੜੇ ਸਵਾਦ ਨਾਲ ਘੁੱਟ ਭਰ ਭਰ ਕੇ ਚੂਪਦੇ ਹਨ ਅਤੇ ਬੜੇ ਆਨੰਦ ਹੁੰਦੇ ਹਨ। ਉਪਰੰਤ ਅੰਬ ਚੂਪ ਕੇ ਉਸ ਦੀ ਗਿਟਕ ਆਪ ਜੀ ਨੇ ਬੱਲੂ ਨੂੰ ਆਖ ਕੇ ਤਾਕੀ ਵਿੱਚ ਰਖਵਾ ਦਿੱਤੀ। ਕੁਝ ਸਮੇਂ ਪਿੱਛੋਂ ਜਦ ਸ੍ਰੀ ਜੇਠਾ ਜੀ ਆਣ ਕੇ ਗੁਰੂ ਜੀ ਦੇ ਚਰਨਾਂ ਉੱਤੇ ਨਮਸਕਾਰ ਕਰਕੇ ਪਾਤਸ਼ਾਹ ਨਾਲ ਲਾਹੌਰ ਵਾਲੀ ਸਾਰੀ ਗੱਲਬਾਤ ਦੱਸੀ ਤਾਂ ਗੁਰੂ ਜੀ ਬਹੁਤ ਪ੍ਰਸੰਨ ਹੋਏ ਅਤੇ ਪੁੱਛਿਆ ਕਿ ਸਾਡੇ ਵਾਸਤੇ ਲਾਹੌਰ ਸ਼ਹਿਰ ਤੋਂ ਕਿਹੜੀ ਚੀਜ਼ ਲਿਆਏ ਹੋ? ਤਦ ਸ੍ਰੀ ਜੇਠਾ ਜੀ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਆਪ ਜੀ ਵਾਸਤੇ ਇੱਕ ਸੁੰਦਰ ਕੱਪੜੇ ਦਾ ਚੋਲਾ ਮਨ ਵਿੱਚ ਬਣਵਾ ਕੇ ਤੁਹਾਡੀ ਭੇਟਾ ਕੀਤਾ ਸੀ ਅਤੇ ਇੱਕ ਬੇਬਹਾਰਾ ਅੰਬ ਲਿਆਂਦਾ ਸੀ, ਜਿਹੜਾ ਰਸਤੇ ਦੀ ਗਰਮੀ ਕਾਰਨ ਚੋਣ ਲੱਗ ਪਿਆ ਸੀ ਤੇ ਤੁਹਾਡਾ ਨਾਮ ਲੈ ਕੇ ਮੈਂ ਆਪ ਹੀ ਚੂਪ ਲਿਆ ਸੀ। ਆਪ ਸਭ ਕੁਝ ਜਾਣੀ ਜਾਣ ਹੋ, ਮੈਂ ਕੀ ਦੱਸ ਸਕਦਾ ਹਾਂ। ਗੁਰੂ ਜੀ ਨੇ ਇਹ ਸ਼ਰਧਾ ਤੇ ਪ੍ਰੇਮਮਈ ਗੱਲ ਸੁਣ ਕੇ ਆਖਿਆ ਕਿ ਜਿਹੜਾ ਮਿੱਠਾ ਤੇ ਸੁੰਦਰ ਫਲ ਤੁਸਾਂ ਸਾਡੇ ਵਾਸਤੇ ਲਿਆਂਦਾ ਸੀ, ਉਹ ਅਸਾਂ ਚੂਪ ਕੇ ਉਸ ਦੀ ਗਿਟਕ ਰੱਖੀ ਹੈ। ਅਤੇ ਬੱਲੂ ਨੇ ਗਿਟਕ ਤਾਕੀ ਵਿੱਚੋਂ ਲਿਆ ਕੇ ਆਪ ਜੀ ਨੂੰ ਦਿਖਾ ਦਿੱਤੀ। ਇਹ ਕੌਤਕ ਵੇਖ ਕੇ, ਸੁਣ ਕੇ ਸਾਰੇ ਸਿੱਖ ਸੇਵਕ ਹੈਰਾਨ ਹੋ ਗਏ। ਸਭ ਨੇ ਕਿਹਾ, ਗੁਰੂ ਜੀ ਪ੍ਰੇਮ ਦੇ ਵਸ ਹਨ, ਪ੍ਰੇਮੀ ਦਾ ਪ੍ਰੇਮ ਵੇਖਦੇ ਹਨ, ਨੇਮ ਨਹੀਂ ਵੇਖਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।